ਆ ਜਿਹੜੇ ਦਿਨ ਚੱਲ ਰਹੇ ਆ ਨਾ, ਇਹ ਕਿਹੜੇ ਦਿਨ ਨੇ ਜੀ? ਦੱਸੋ ਭਾਈ, ਪਤਾ ਹੀ ਹੋਣਾ। ਸ਼ਰਾਧਾਂ ਦੇ ਨਾ। ਇਹਨਾਂ ਦਿਨਾਂ 'ਚ ਕੋਈ ਵਿਆਹ ਵੀ ਨਹੀਂ ਕਰਦਾ, ਬੜਾ ਮਨ 'ਚ ਭਰਮ ਹੈ। ਸ਼ਰਾਧਾਂ ਦੇ ਦਿਨ। ਸਿੱਖ ਧਰਮ ਦਾ ਸ਼ਰਾਧਾਂ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ। ਜਿਨ੍ਹਾਂ ਦਾ ਧਰਮ, ਉਹਨਾਂ ਨੂੰ ਮੁਬਾਰਕ ਹੋਵੇ, ਸਾਨੂੰ ਕੋਈ ਇਤਰਾਜ਼ ਨਹੀਂ ਵੀ ਉਹ ਕਿਉਂ ਕਰਦੇ ਨੇ। ਅਸੀਂ ਤੇ ਗੱਲ ਹੀ ਉਹਨਾਂ ਦੀ ਕਰਦੇ ਹਾਂ ਜਿਹੜੇ ਕਹਿੰਦੇ ਅਸੀਂ ਗੁਰੂ ਕੇ ਸਿੱਖ ਹਾਂ, ਉਹ ਭਾਵੇਂ ਕਿਤੋਂ ਵੀ ਆਏ ਹੋਣ। ਕੋਈ ਹਿੰਦੂ ਧਰਮ 'ਚੋਂ ਵੀ ਸਿੱਖ ਬਣ ਸਕਦਾ, ਕੋਈ ਇਸਲਾਮ ਧਰਮ ਵਿੱਚੋਂ ਵੀ ਸਿੱਖੀ ਕਮਾ ਸਕਦਾ। ਸਿੱਖ ਤੇ ਉਹ ਹੈ ਜਿਹਨੇ ਸਿੱਖਿਆ ਕਮਾ ਲਈ। ਇੱਥੇ ਜਨਮ ਦੀ ਗੱਲ ਨਹੀਂ, ਇੱਥੇ ਕਰਮ ਦੀ ਗੱਲ ਹੈ। ਪਹਿਲਾਂ ਕਰਮ ਦੀ ਗੱਲ ਹੀ ਹੁੰਦੀ ਸੀ, ਫਿਰ ਸਮਾਂ ਪਾ ਕੇ ਨਾ ਜਨਮ ਦੀ ਗੱਲ ਕਰ ਦਿੱਤੀ ਗਈ। ਕਿਵੇਂ ਕੀਤੀ? ਵੀ ਜਿਹੜਾ ਬ੍ਰਾਹਮਣ ਹੈ ਇਹ ਉੱਚੀ ਜਾਤ ਵਾਲਾ ਹੈ, ਤੇ ਜਿਹੜਾ ਬ੍ਰਾਹਮਣ ਦੇ ਘਰ ਵਿੱਚ ਪੈਦਾ ਹੋਏਗਾ, ਬ੍ਰਾਹਮਣ ਨੂੰ ਗੁਰੂ ਕਿਹਾ ਜਾਂਦਾ ਸੀ ਨਾ, ਜਦੋਂ ਜੰਝੂ ਪਾਇਆ ਜਾਂਦਾ ਸੀ, ਇਹ ਸਿਖਾਇਆ ਜਾਂਦਾ ਸੀ। ਗੁਰੂ ਪਿਤਾ ਜੀ ਫਰਮਾਉਂਦੇ ਨੇ, ਸਿੱਖਾ ਕੰਨ ਚੜ੍ਹਾਈਆ ਗੁਰ ਬ੍ਰਾਹਮਣ ਥੀਆ। ਕਹਿੰਦੇ ਸਿੱਖਿਆ ਕੰਨ ਵਿੱਚ ਦਿੱਤੀ ਜਾਂਦੀ ਸੀ ਵੀ ਅੱਜ ਤੋਂ ਤੁਹਾਡਾ ਗੁਰੂ ਬ੍ਰਾਹਮਣ ਹੈ। ਪਰ ਗੁਰੂ ਜੀ ਨੇ ਸਾਨੂੰ ਦੱਸ ਦਿੱਤਾ, ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੀ। ਉਦੋਂ ਇਹ ਜਨਮ ਦੇ ਨਾਲ ਗੱਲ ਜੋੜਤੀ ਵੀ ਜੇ ਕੋਈ ਬ੍ਰਾਹਮਣ ਦੇ ਘਰ 'ਚ ਪੈਦਾ ਹੁੰਦਾ, ਬ੍ਰਾਹਮਣ ਗੁਰੂ ਹੈ, ਤੇ ਉਹਦੇ ਘਰ ਵਿੱਚ ਜੰਮਣ ਵਾਲਾ ਜਨਮ ਤੋਂ ਗੁਰੂ। ਜਨਮ ਨਾਲ ਗੱਲ ਜੋੜੀ ਗਈ, ਪਰ ਗੁਰੂ ਨਾਨਕ ਸਾਹਿਬ ਜੀ ਨੇ ਜਨਮ ਤੋਂ ਗੱਲ ਦੂਰ ਕਰਕੇ ਕਰਮ ਨਾਲ ਫਿਰ ਜੋੜ ਦਿੱਤੀ। ਇੱਥੇ ਭਾਈ ਜਨਮ ਦੀ ਗੱਲ ਨਹੀਂ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਘਰ ਵਿੱਚ ਪੈਦਾ ਹੋਏ ਸ਼੍ਰੀ ਚੰਦ ਜੀ, ਸ਼੍ਰੀ ਚੰਦ ਹੀ ਰਹਿ ਗਏ। ਲਖਮੀ ਦਾਸ ਜੀ ਲਖਮੀ ਦਾਸ ਹੀ ਰਹਿ ਗਏ। ਪਰ ਦੂਰੋਂ ਚੱਲ ਕੇ ਆਇਆ ਬਾਬਾ ਲਹਿਣਾ ਗੁਰੂ ਦਾ ਰੂਪ ਹੋ ਗਿਆ। ਕਰਮ ਨਾਲ ਗੱਲ ਜੋੜੀ ਆ। ਇੱਥੇ ਕਰਮ ਕਰਕੇ ਪ੍ਰਵਾਨ ਹੈ, ਜਨਮ ਕਰਕੇ ਨਹੀਂ। ਜਨਮ ਸ਼੍ਰੀ ਚੰਦ ਜੀ ਦਾ ਹੋਇਆ ਗੁਰੂ ਬਾਬਾ ਜੀ ਦੇ ਘਰ ਵਿੱਚ, ਜਨਮ ਲਖਮੀ ਦਾਸ ਜੀ ਦਾ ਹੋਇਆ, ਬਾਬਾ ਲਹਿਣਾ ਜੀ ਦਾ ਜਨਮ ਨਹੀਂ ਹੋਇਆ। ਪਰ ਕਰਮ ਐਸੇ ਕੀਤੇ ਕਿ ਬਾਬੇ ਦੇ ਘਰ ਦਾ ਚਿਰਾਗ ਬਣ ਗਿਆ ਬਾਬਾ ਲਹਿਣਾ। ਆਪਾਂ ਕੱਲ੍ਹ ਸਮਝਿਆ ਸੀ ਨਾ, ਬਾਬਾਣੇ ਘਰ ਚਾਨਣ ਲਹਿਣਾ। ਜਨਮ ਦੇ ਨਾਲੋਂ ਗੱਲ ਕੱਟ ਕੇ ਕਰਮ ਦੇ ਨਾਲ ਜੋੜੀ ਗਈ ਆ। ਕਰਮੀ ਆਪੋ ਆਪਣੀ, ਕਰਮ ਕਰਕੇ ਪ੍ਰਵਾਨ ਆ, ਤੇ ਕਰਮ ਕੋਈ ਵੀ ਕਰ ਸਕਦਾ ਹੈ, ਕਿਸੇ ਵੀ ਧਰਮ ਵਿੱਚੋਂ ਆਵੇ, ਜਿਹਨੇ ਕਰਮ ਕਮਾ ਲਏ, ਗੁਰੂ ਜੀ ਦੇ ਹੁਕਮ ਨੂੰ ਕਮਾ ਲਿਆ, ਉਹ ਸਿੱਖ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੈ ਭਾਣੈ, ਆਪਣੇ ਭਾਣੇ ਜੋ ਚੱਲੈ ਭਾਈ ਵਿਛੜ ਫਿਰ ਤੇ ਚੋਟਾਂ ਹੀ ਖਾਵਾਂਗੇ ਨਾ। ਜਦੋਂ ਹਰੀ ਭੁੱਲ ਜਾਂਦਾ, ਭਾਣੇ ਤੋਂ ਬਾਹਰ ਹੁੰਦੇ ਆ, ਫਿਰ ਖੁਆਰ ਹੀ ਹੋਈਦਾ। ਜਿਨ੍ਹਾਂ ਨੇ ਆਸਰਾ ਲੈ ਲਿਆ ਫਿਰ ਉਹ ਖੁਆਰ ਨਹੀਂ ਹੁੰਦੇ, ਨਹੀਂ ਤੇ ਖੁਆਰੀ ਪੱਲੇ ਪੈਂਦੀ ਆ। ਸੋ ਭਾਣੇ 'ਚ ਆ ਜਾਈਏ, ਹੁਕਮ 'ਚ ਆ ਜਾਈਏ। ਹੁਕਮ ਦੀਆਂ ਵੀ ਤਿੰਨ ਅਵਸਥਾਵਾਂ ਨੇ। ਪਹਿਲਾ ਹੈ ਹੁਕਮ ਨੂੰ ਸੁਣ ਲੈਣਾ। ਤਿੰਨ ਭਾਗਾਂ ਵਿੱਚ ਹੁਕਮ ਨੂੰ ਵੰਡਿਆ ਗਿਆ। ਸੱਚ ਕਰਕੇ ਜਾਣਿਓ, ਜੇ ਆਪਾਂ ਹੁਕਮ ਨੂੰ ਕਮਾਉਂਦੇ ਆ ਨਾ, ਫਿਰ ਮਨੁੱਖ ਕਰਮ ਕਾਂਡਾਂ ਵਿੱਚੋਂ ਨਿਕਲ ਕੇ ਹੁਕਮ ਰਜਾਈ ਚੱਲਣਾ ਇਸ ਧਰਮ ਦੇ ਉੱਤੇ ਪੱਕਾ ਹੋ ਜਾਂਦਾ ਹੈ। ਪਰ ਹੁਕਮ ਨੂੰ ਤਿੰਨ ਭਾਗਾਂ 'ਚ ਵੰਡਿਆ ਗਿਆ। ਪਹਿਲਾ ਹੈ ਹੁਕਮ ਨੂੰ ਸੁਣਨਾ। ਸੁਣਨ ਦੀ ਵੀ ਬੜੀ ਵੱਡੀ ਬਖਸ਼ਿਸ਼ ਹੈ। ਨਾਨਕ ਭਗਤਾਂ ਸੁਣਿਆ, ਸੁਣਨ ਦੀ ਬਖਸ਼ਿਸ਼ ਹੈ। ਦੂਜਾ ਹੈ ਹੁਕਮ ਨੂੰ ਮੰਨ ਲੈਣਾ, ਜੋ ਸੁਣਿਆ ਉਹਨੂੰ ਮੰਨਣਾ। ਮੰਨਣ ਦੀ ਵੀ ਵੱਡੀ ਕਿਰਪਾ ਹੈ। ਮੰਨੇ ਕੀ ਗਤ ਜੇ ਕੋ ਕਹੈ, ਪਿੱਛੇ ਪਛਤਾਉਂਦਾ ਬੰਦਾ। ਇਸੇ ਤਰ੍ਹਾਂ ਜਿਹਨੇ ਸੁਣ ਕੇ ਮੰਨ ਲਿਆ, ਮੰਨਣ ਵਾਲੇ ਦੀ ਅਵਸਥਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਜੇ ਕੋਈ ਕਹਿੰਦਾ ਮੈਂ ਬਿਆਨ ਕਰਾਂਗਾ, ਪਛਤਾਉਣਾ ਪੈਂਦਾ ਉਹਨੂੰ। ਤੇ ਜਿਹੜਾ ਮੰਨ ਲੈਂਦਾ ਉਹਨੂੰ ਖਸਮ ਦਾ ਮਹਿਲ ਪ੍ਰਾਪਤ ਹੋ ਜਾਂਦਾ ਹੈ, ਉਹਨੂੰ ਪਰਮੇਸ਼ਰ ਦੀ ਹਜ਼ੂਰੀ 'ਚ ਥਾਂ ਮਿਲਦੀ ਆ। ਪੰਚ ਪਰਵਾਣ ਇਹਨਾਂ ਵਿੱਚ ਨਾਂ ਆਉਂਦਾ ਫਿਰ ਉਹਦਾ, ਪੰਚ ਪਰਵਾਣ ਪੰਚ ਪੰਚੇ ਪਾਵੈ। ਤੇ ਆਪਾਂ ਵੀ ਪਹਿਲਾਂ ਸੁਣੀਏ। ਆ ਸ਼ਰਾਧਾਂ ਦੇ ਦਿਨ ਚੱਲਦੇ ਆ ਨਾ, ਸ਼ਰਾਧਾਂ ਦੇ ਬਾਰੇ ਗੁਰੂ ਜੀ ਕੀ ਫਰਮਾਉਂਦੇ ਨੇ ਪਹਿਲਾਂ ਸੁਣੀਏ, ਫਿਰ ਮੰਨਣਾ, ਫਿਰ ਕਿਰਪਾ ਹੋ ਜਾਣੀ ਆ। ਹੁਣ ਗੁਰੂ ਜੀ ਹੁਕਮ ਕਰਦੇ ਨੇ, ਜੀਵਤ ਪਿੱਤਰ ਨਾ ਮਾਨੈ ਕੋ, ਮੂਏ ਸ਼ਰਾਧ ਕਰਾਹੀ। ਪਿੱਤਰ ਭੀ ਬਪਰੇ ਕਹੋ ਕਿਉ ਪਾਵੈ, ਕਊਆ ਕੂਕਰ ਖਾਹੀ। ਬਾਬਾ ਕਬੀਰ ਜੀ ਫਰਮਾਉਂਦੇ ਨੇ, ਜੀਵਤ ਪਿੱਤਰ ਨਾ ਮਾਨੈ ਕੋ। ਜਿਉਂਦੇ ਮਾਪਿਆਂ ਨੂੰ ਕੋਈ ਮੰਨਦਾ ਨਹੀਂ, ਉਹਨਾਂ ਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੁੰਦਾ। ਉਹਨਾਂ ਦਾ ਜਿਉਂਦਿਆਂ ਦਾ ਆਦਰ ਮਾਣ ਸਤਿਕਾਰ ਕੀਤਾ ਨਹੀਂ ਜਾਂਦਾ, ਤੇ ਮਰਨ ਤੋਂ ਬਾਅਦ ਸ਼ਰਾਧ ਕਰਦੀ ਆ ਦੁਨੀਆ, ਮੂਏ ਸ਼ਰਾਧ ਕਰਾਹੀ। ਕਹਿੰਦੇ ਕਾਹਨੂੰ ਕਿਸੇ ਪਿੱਤਰ ਤੱਕ ਜਾਂਦਾ ਹੈ? ਪਿੱਤਰ ਭੀ ਬਪਰੇ ਕਹੋ ਕਿਉ ਪਾਵੈ, ਕਊਆ ਕੂਕਰ ਖਾਹੀ। ਨੂੰ ਤੇ ਕਾਂ ਕੁੱਤੇ ਹੀ ਖਾ ਜਾਂਦੇ ਆ, ਕਿਉਂਕਿ ਜਿਹੜਾ ਅਖੀਰਲਾ ਸ਼ਰਾਧ ਹੁੰਦਾ ਨਾ, ਇਹ ਕਾਵਾਂ ਕੁੱਤਿਆਂ ਨੂੰ ਵੀ ਕੀਤਾ ਜਾਂਦਾ ਹੈ। ਵੀ ਕੁਝ ਵੀ ਕਿਤੇ ਨਹੀਂ ਜਾਂਦਾ, ਵੀ ਇਹ ਤੇ ਇੱਥੇ ਹੀ ਰਹਿ ਜਾਂਦਾ ਹੈ। ਜਿਉਂਦੇ ਮਾਪਿਆਂ ਦੀ ਸੇਵਾ ਕਰੀਏ। ਜਦੋਂ ਗੁਰੂ ਪਿਤਾ ਜੀ ਹਰਿਦੁਆਰ ਗਏ, ਪਹਿਲਾਂ ਆਪਾਂ ਸਮਝ ਲਈਏ ਵੀ ਗੁਰੂ ਜੀ ਸਮਝਾਉਂਦੇ ਕੀ ਨੇ, ਪਹਿਲਾਂ ਸੁਣੀਏ। ਹਰਿਦੁਆਰ ਦੀ ਧਰਤੀ ਤੇ ਗਏ, ਗੁਰੂ ਜੀ ਨੇ ਵੇਖਿਆ ਕਿ ਬੜੇ ਲੋਕ ਸੂਰਜ ਨੂੰ ਪਾਣੀ ਦੇ ਰਹੇ ਨੇ। ਗੁਰੂ ਪਿਤਾ ਜੀ ਨੇ ਉਹਨਾਂ ਨੂੰ ਇੱਦਾਂ ਹੀ ਆਵਾਜ਼ ਨਹੀਂ ਮਾਰੀ ਵੀ ਤੁਸੀਂ ਕੀ ਕਰਦੇ ਹੋ। ਵੇਖੋ ਬਾਬਾ ਜੀ ਦਾ ਸਮਝਾਉਣ ਦਾ ਤਰੀਕਾ। ਗੁਰੂ ਪਿਤਾ ਜੀ ਆਪ ਗੰਗਾ ਵਿੱਚ ਚਲੇ ਗਏ, ਦੂਜੇ ਪਾਸੇ ਬੁੱਕ ਭਰ ਭਰ ਕੇ ਪਾਣੀ ਦੇ ਸੁੱਟਣੇ ਸ਼ੁਰੂ ਕਰਤੇ। ਹੁਣ ਉਹ ਆਪ ਵੇਖਦੇ ਨੇ ਜਿਹੜੇ ਸੂਰਜ ਨੂੰ ਪਾਣੀ ਦੇ ਰਹੇ ਸੀ ਨਾ, ਉਹ ਆਪਸ ਵਿੱਚ ਗੱਲਾਂ ਕਰਦੇ ਨੇ ਵੀ ਲੱਗਦਾ ਇਹਨੂੰ ਪਤਾ ਨਹੀਂ, ਇਹ ਇਕੱਲਾ ਹੀ ਉਲਟ ਪਾਸੇ ਪਾਣੀ ਦਿੰਦਾ। ਪੁੱਛ ਲਈਏ। ਇੱਕ ਜਣਾ ਨਾ ਹਿੰਮਤ ਜਿਹੀ ਕਰਕੇ ਗਿਆ ਪੁੱਛਣ ਦੇ ਲਈ ਵੀ ਤੁਸੀਂ ਕੀ ਕਰਦੇ ਹੋ? ਗੁਰੂ ਜੀ ਨੇ ਉਹਨਾਂ ਦੇ ਸਵਾਲ ਉੱਤੇ ਸਵਾਲ ਕਰਤਾ, ਕਹਿੰਦੇ ਤੁਸੀਂ ਕੀ ਕਰਦੇ ਹੋ? ਕਹਿੰਦੇ ਅਸੀਂ ਤਾਂ ਪਾਣੀ ਪਹੁੰਚਾ ਰਹੇ ਹਾਂ ਸੂਰਜ ਤੱਕ, ਪਿੱਤਰਾਂ ਤੱਕ, ਤਾਂ ਹੀ ਅਸਰ ਹੋਏਗਾ ਨਾ, ਤਾਂ ਹੀ ਸਾਡੇ ਪਿੱਤਰ ਖੁਸ਼ ਹੋਣਗੇ, ਵੀ ਇਹਨਾਂ ਦਿਨਾਂ ਵਿੱਚ ਪਿੱਤਰ ਲੋਕ ਦੇ ਦਰਵਾਜ਼ੇ ਖੁੱਲ੍ਹੇ ਹੁੰਦੇ ਨੇ। ਗੁਰੂ ਜੀ ਕਹਿਣ ਲੱਗੇ, ਅੱਛਾ ਤੁਸੀਂ ਸੂਰਜ ਨੂੰ ਪਾਣੀ ਦੇ ਰਹੇ ਹੋ ਤੇ ਮੈਂ ਆਪਣੇ ਖੇਤਾਂ ਨੂੰ ਦੇ ਰਿਹਾ। ਤਲਵੰਡੀ ਦੇ ਨੇੜੇ ਮੇਰੇ ਖੇਤ ਨੇ, ਮੈਂ ਖੇਤਾਂ ਨੂੰ ਪਾਣੀ ਦੇ ਰਿਹਾ, ਤੁਸੀਂ ਸੂਰਜ ਨੂੰ ਦਿਓ ਤੇ ਮੈਂ ਖੇਤਾਂ ਨੂੰ ਦਿੰਦਾ। ਇੰਨਾ ਕਹਿ ਕੇ ਨਾ ਬਾਬਾ ਜੀ ਨੇ ਹੋਰ ਤੇਜ਼ੀ ਨਾਲ ਬੁੱਕ ਭਰ ਭਰ ਕੇ ਸੁੱਟਣੇ ਸ਼ੁਰੂ ਕਰਤੇ। ਤੇ ਉਹ ਜਾ ਕੇ ਆਪਣੇ ਸਾਥੀਆਂ ਨੂੰ ਦੱਸਦਾ ਵੀ ਉਹ ਤਾਂ ਖੇਤਾਂ ਨੂੰ ਪਾਣੀ ਦੇ ਰਹੇ ਨੇ। ਉਹ ਪੁੱਛਦੇ ਨੇ ਵੀ ਖੇਤ ਕਿੱਥੇ ਨੇ? ਕਹਿੰਦੇ ਤਲਵੰਡੀ ਦੇ ਕੋਲ। ਉਹਨਾਂ ਦੱਸਿਆ ਵੀ ਤਲਵੰਡੀ ਦੇ ਕੋਲ ਨੇ। ਹੁਣ ਸਾਰੇ ਜਾਣੇ ਆ ਗਏ ਬਾਬਾ ਜੀ ਦੇ ਕੋਲ, ਆ ਕੇ ਖਿੜਖੜਾ ਕੇ ਹੱਸ ਕੇ ਕਹਿੰਦੇ ਨੇ, ਭਲਿਆ ਇੰਨੀ ਦੂਰ ਪਾਣੀ ਕਿਵੇਂ ਜਾਊਗਾ? ਦੇਖੋ ਉਹਨਾਂ ਦੇ ਮੂੰਹ ਚੋਂ ਕਢਵਾਇਆ ਬਾਬਾ ਜੀ ਨੇ, ਇੰਨੀ ਦੂਰ ਪਾਣੀ ਕਿਵੇਂ ਜਾਊ? ਗੁਰੂ ਜੀ ਕਹਿਣ ਲੱਗੇ, ਮੇਰੇ ਖੇਤ ਤਾਂ ਇਸੇ ਧਰਤੀ ਤੇ ਨੇ, ਜੇ ਇੰਨੀ ਵੀ ਦੂਰ ਪਾਣੀ ਨਹੀਂ ਜਾ ਸਕਦਾ, ਸੂਰਜ ਤੇ ਕਿੰਨਾ ਦੂਰ ਹੈ, ਫਿਰ ਉੱਥੇ ਤੱਕ ਪਾਣੀ ਕਿਵੇਂ ਜਾਏਗਾ? ਤੁਸੀਂ ਕਹਿੰਦੇ ਹੋ ਸੂਰਜ ਨੂੰ ਪਾਣੀ ਦੇ ਰਹੇ, ਵੀ ਕਿਵੇਂ ਉੱਥੇ ਤੱਕ ਪਾਣੀ ਚਲੇ ਜਾਊ ਪਿੱਤਰਾਂ ਤੱਕ? ਪਿੱਤਰ ਲੋਕ ਦੇ ਦਰਵਾਜ਼ੇ ਖੁੱਲ੍ਹੇ ਹੁੰਦੇ ਨੇ। ਤੁਸੀਂ ਮੰਨਦੇ ਹੋ ਨਾ ਜੇ ਖੇਤਾਂ ਤੱਕ ਪਾਣੀ ਨਹੀਂ ਜਾ ਸਕਦਾ, ਫਿਰ ਸੂਰਜ ਤੱਕ ਕਿੱਦਾਂ ਚਲਿਆ ਜਾਊ? ਸਾਰਿਆਂ ਦੇ ਗੱਲ ਮਨ ਨੂੰ ਲੱਗੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਸਾਰੇ ਬਾਹਰ ਨਿਕਲ ਆਏ, ਸਾਰੇ ਬਾਹਰ ਆ ਗਏ। ਕੁਝ ਕੁ ਸਨ ਦੋ ਚਾਰ ਹੁੰਦੇ ਆ ਨਾ ਵੀ ਢੀਠ ਜਿਹੇ, ਵੀ ਅਸੀਂ ਤਾਂ ਪਹਿਲਾਂ ਤੋਂ ਕਰਦੇ ਆਏ, ਇੱਦਾਂ ਹੀ ਕਰਨਾ, ਹਿੰਡੀ ਜੇ, ਉਹ ਵਿੱਚੇ ਖੜ੍ਹੇ ਰਹੇ, ਬਾਕੀ ਸਾਰੇ ਬਾਬਾ ਜੀ ਦੇ ਆਲੇ ਦੁਆਲੇ ਬਹਿ ਗਏ। ਆ ਕੇ ਪੁੱਛਦੇ ਨੇ, ਗੁਰੂ ਜੀ ਜੇ ਇੱਦਾਂ ਪਿੱਤਰਾਂ ਨੂੰ ਖੁਸ਼ ਨਹੀਂ ਕਰਿਆ ਜਾ ਸਕਦਾ, ਫਿਰ ਕਿਵੇਂ ਕਰੀਏ? ਫਿਰ ਸਤਿਗੁਰੂ ਜੀ ਨੇ ਉੱਥੇ ਫਰਮਾਇਆ ਸੀ ਨਾ, ਜੇ ਮੁਹਾਕਾ ਘਰ ਮੋਹੇ ਘਰ ਮੋਹੇ ਪਿੱਤਰੀ, ਕਰੋ ਕਿਰਪਾ, ਆਸਾ ਦੀ ਵਾਰ ਤੇ ਰੋਜ਼ ਪੜ੍ਹਦੇ ਆ ਨਾ, ਜੇ ਮੁਹਾਕਾ ਘਰ ਮੋਹੇ ਘਰ ਮੋਹੇ ਪਿੱਤਰੀ, ਅੱਗੇ ਵਸਤ ਸੰਝਾਣੀਐ ਪਿੱਤਰੀ ਚੋਰ, ਵੱਢੀਐ ਹੱਥ ਦਲਾਲ ਕੇ ਮੁਸਫੀ।
ਨਾਨਕ ਅੱਗੈ ਸੋ ਮਿਲੈ ਜੇ ਖੱਟੈ ਘਾਲੈ। ਸਤਿਗੁਰੂ ਜੀ ਕਹਿਣ ਲੱਗੇ ਵੀ ਜੇ ਇੱਦਾਂ ਤੁਹਾਡਾ ਪਹੁੰਚਾਇਆ ਕੁਝ ਪਹੁੰਚਾਇਆ ਜਾਂਦਾ ਹੁੰਦਾ, ਜੇ ਮੁਹਾਕਾ, ਮੁਹਾਕਾ ਕਹਿੰਦੇ ਨੇ ਠੱਗ ਨੂੰ, ਘਰ ਮੋਹੇ ਕਿਸੇ ਦੇ ਘਰ ਵਿੱਚ ਠੱਗੀ ਲਾ ਕੇ, ਸੰਨ੍ਹ ਲਾ ਕੇ ਕੋਈ ਚੀਜ਼ ਲੈ ਆਵੇ ਚੋਰੀ ਕਰਕੇ, ਕੋਈ ਚੋਰ ਚੋਰੀ ਕਰਕੇ ਲੈ ਆਵੇ, ਕੋਈ ਠੱਗ ਠੱਗੀ ਮਾਰ ਕੇ ਲੈ ਆਵੇ, ਕਹਿਣ ਦਾ ਭਾਵ ਕਿਸੇ ਦੀ ਚੀਜ਼ ਲੈ ਆਵੇ ਅਤੇ ਆ ਕੇ ਪਿੱਤਰਾਂ ਦੇ ਨਿਮਿਤ ਉਹ ਬ੍ਰਾਹਮਣ ਨੂੰ ਛਕਾਵੇ ਭੋਜਨ, ਕੋਈ ਚੀਜ਼ ਲਿਆਂਦੀ ਉਹ ਦੇ ਦੇ, ਕਿਉਂਕਿ ਬੜਾ ਕੁਝ ਕਰਦੀ ਆ ਨਾ ਦੁਨੀਆ, ਇੱਥੋਂ ਤੱਕ ਮੰਜੇ ਬਿਸਤਰੇ ਵੀ ਚੁੱਕੀ ਫਿਰਦੀ ਆ ਵੀ ਆਹ ਵੀ ਪਹੁੰਚਾ ਦਿਓ ਜੀ ਉੱਤੇ। ਕਈ ਤਾਂ ਗੁਰਦੁਆਰਾ ਸਾਹਿਬ ਵੀ ਅਰਦਾਸਾਂ ਕਰਵਾਉਂਦੇ ਆ, ਮੰਜਾ ਆਇਆ ਜੀ, ਚੱਪਲਾਂ ਆਈਆਂ ਨੇ, ਭਾਂਡੇ ਆਏ ਨੇ। ਵੀ ਇੱਥੇ ਕਿਹੜਾ ਕੋਈ ਇੱਦਾਂ ਡਾਕ ਘਰ ਖੁੱਲ੍ਹੇ ਵੀ ਜੋ ਚੀਜ਼ਾਂ ਇੱਥੋਂ ਉੱਡ ਕੇ ਉੱਪਰ ਨੂੰ ਜਾਂਦੀਆਂ, ਜਾਂ ਕੋਈ ਇੱਦਾਂ ਦਾ ਪਲੇਨ ਬਣਿਆ ਹੋਇਆ ਵੀ ਪਿੱਤਰ ਲੋਕ ਚੀਜ਼ਾਂ ਪਹੁੰਚਾ ਕੇ ਆਉਂਦਾ। ਜੇ ਕੋਈ ਚੀਜ਼ ਦੀ ਕਮੀ ਆ ਨਾ, ਵੈਸੇ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਬੜੀਆਂ ਪਿਆਰ ਵਾਲੀਆਂ ਹੁੰਦੀਆਂ, ਕਿਸੇ ਚੀਜ਼ ਦੀ ਇੱਥੇ ਕਮੀ ਹੁੰਦੀ ਹੋਈ ਨਹੀਂ। ਚਲੋ ਫਿਰ ਵੀ ਜੇ ਕੋਈ ਚੀਜ਼ ਚਾਹੀਦੀ ਆ, ਆਪਾਂ ਬੇਨਤੀ ਕਰੀਏ, ਸੰਗਤਾਂ ਢੇਰ ਲਾ ਦਿੰਦੀਆਂ ਨੇ। ਪਤਾ ਲੱਗ ਜੇ ਸੰਗਤ ਨੂੰ ਵੀ ਆਹ ਚੀਜ਼ ਦੀ ਜ਼ਰੂਰਤ ਹੈ, ਇੱਥੇ ਚਾਹੀਦੀ ਹੈ, ਵੀ ਆਹ ਚੀਜ਼ ਦੀ ਘਾਟ ਮਹਿਸੂਸ ਹੋ ਰਹੀ ਆ, ਆਪਾਂ ਇੱਕ ਬੇਨਤੀ ਕਰੀਏ ਵੀ ਮੰਜਾ ਚਾਹੀਦਾ, ਬਿਸਤਰਾ ਚਾਹੀਦਾ, ਉਸੇ ਸਮੇਂ ਇੱਕ ਮੰਜੇ ਦੀ ਕੀ ਗੱਲ ਕਰਦੇ ਆ, ਮੰਜਿਆਂ ਦੇ ਢੇਰ ਲੱਗ ਜਾਣੇ ਆ। ਸੰਗਤਾਂ ਪਿਆਰ ਵਾਲੀਆਂ, ਪਰ ਵਹਿਮ ਨਾਲ ਨਹੀਂ ਜੋੜਨਾ। ਕਈ ਵਹਿਮ ਨਾਲ ਜੋੜਦੇ ਜੀ, ਲਿਆਓ ਤੁਹਾਡੇ ਬਜ਼ੁਰਗਾਂ ਦੇ ਨਿਮਿਤ ਅਰਦਾਸ ਹੋਏਗੀ, ਭਰਮ ਨਹੀਂ ਕਰਨਾ। ਗੁਰੂ ਜੀ ਸਮਝਾਉਂਦੇ ਨੇ ਵੀ ਜੇ ਕੋਈ ਠੱਗ ਠੱਗੀ ਮਾਰ ਕੇ ਚੀਜ਼ ਲੈ ਆਵੇ ਜਾਂ ਕੋਈ ਚੋਰ ਚੋਰੀ ਕਰਕੇ ਚੀਜ਼ ਲੈ ਆਵੇ ਅਤੇ ਉਹ ਪਿੱਤਰਾਂ ਦੇ ਨਿਮਿਤ ਕਰੇ ਸ਼ਰਾਧ, ਅਤੇ ਉੱਪਰ ਜੇ ਚੀਜ਼ ਜਾਂਦੀ ਹੋਵੇ ਅਤੇ ਅੱਗੇ ਤੇ ਉਹਨਾਂ ਦੇ ਪਿੱਤਰਾਂ ਨੇ ਜਿਨ੍ਹਾਂ ਦੇ ਘਰ ਵਿੱਚੋਂ ਚੋਰੀ ਕੀਤੀ ਗਈ ਆ, ਉਹਨਾਂ ਨੇ ਸਿਆਣ ਲੈਣੀ ਆ ਚੀਜ਼ ਵੀ ਤੇ ਸਾਡੀ ਆ, ਉੱਥੇ ਤੇ ਲੜਾਈ ਹੋ ਜਾਊਗੀ। ਅੱਗੇ ਵਸਤ ਸੰਝਾਣੀਐ ਪਿੱਤਰੀ ਚੋਰ ਕਰੇ, ਕਿ ਤੁਹਾਡੇ ਕਰਕੇ ਤੁਹਾਡੇ ਪਿੱਤਰਾਂ ਨੂੰ ਵੀ ਚੋਰ ਕਹਿਣ ਲੱਗ ਜਾਣਗੇ ਉੱਥੇ, ਫਿਰ ਪਿੱਤਰ ਵੀ ਚੋਰ ਬਣ ਜਾਣਗੇ, ਕਿਉਂਕਿ ਚੋਰੀ ਦੀ ਚੀਜ਼ ਉਹਨਾਂ ਕੋਲੋਂ ਫੜੀ ਜਾਊਗੀ। ਵੱਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੇ। ਮੁਸਫੀ ਇਹ ਕਰੇ ਦਾ ਅਰਥ ਹੈ ਨਿਆਂ। ਰੱਬ ਜੀ ਫਿਰ ਇਹ ਨਿਆਂ ਕਰਦੇ ਨੇ ਵੀ ਜਿਹੜਾ ਦਲਾਲ ਹੈ ਨਾ, ਵਿੱਚ ਵਿਚੋਲਾ ਬਣਦੇ ਵੀ ਮੈਂ ਪਹੁੰਚਾਊਂਗਾ ਚੀਜ਼ਾਂ, ਕਹਿੰਦੇ ਉਹਦੇ ਵੀ ਹੱਥ ਵੱਢੇ ਜਾਂਦੇ ਨੇ, ਜਿਹੜਾ ਵਿੱਚ ਦਲਾਲੀ ਕਰਦਾ ਹੈ। ਪਹਿਲਾਂ ਤਾਂ ਕਹਿੰਦੇ ਬ੍ਰਾਹਮਣ ਆਉਂਦਾ ਹੁੰਦਾ ਸੀ, ਹੁਣ ਤੱਕ ਇੱਕ ਕਛਹਿਰਿਆਂ ਵਾਲੇ ਵੀ ਚਲੇ ਜਾਂਦੇ ਆ ਵੀ ਸਾਨੂੰ ਛਕਾ ਦਿਓ। ਅਸਲ ਵਿੱਚ ਉਹਨਾਂ ਨੇ ਪੰਜ ਕਕਾਰਾਂ ਦੀ ਸਿੱਖਿਆ ਨੂੰ ਧਾਰਨ ਨਹੀਂ ਕੀਤਾ ਹੁੰਦਾ, ਸਾਰੇ ਨਹੀਂ ਇੱਦਾਂ ਕਰਦੇ, ਬਿਰਲਿਆਂ ਨੂੰ ਛੱਡ ਕੇ। ਕਹਿੰਦੇ ਦਲਾਲ ਬਣਦਾ ਨਾ ਜਿਹੜਾ ਵਿੱਚ ਦਲਾਲੀਆਂ ਕਰਦਾ ਵੀ ਮੈਂ ਵਿੱਚ ਵਿਚੋਲਾ ਬਣਾਂਗਾ, ਵੱਢੀਐ ਹੱਥ ਦਲਾਲ ਕੇ, ਉਹਦੇ ਹੱਥ ਵੱਢੇ ਜਾਣਗੇ। ਮੁਸਫੀ ਇਹ ਕਰੇ ਨਾਨਕ ਅੱਗੈ ਸੋ ਮਿਲੈ ਜੇ ਖੱਟੈ ਘਾਲੈ, ਦੇ ਅੱਗੇ ਤਾਂ ਉਹੀ ਮਿਲਦਾ। ਉਹ ਪੁੱਛਦੇ ਨਾ ਫਿਰ ਅੱਗੇ ਕੀ ਮਿਲੇਗਾ, ਪਿੱਤਰਾਂ ਨੂੰ ਕਿਵੇਂ ਖੁਸ਼ ਕਰੀਏ? ਗੁਰੂ ਜੀ ਦੱਸਦੇ ਨੇ ਵੀ ਤੁਹਾਡਾ ਪਹੁੰਚਾਇਆ ਕੁਝ ਨਹੀਂ ਪਹੁੰਚਦਾ, ਅੱਗੇ ਤਾਂ ਉਹੀ ਮਿਲਦਾ ਜੋ ਇੱਥੇ ਖੱਟਿਆ ਹੁੰਦਾ, ਕਮਾਇਆ ਹੁੰਦਾ। ਸੋ ਕਮਾਈਏ, ਖੱਟੀਏ। ਖੱਟਣਾ ਕੀ ਹੈ, ਕਮਾਉਣਾ ਕੀ ਹੈ? ਜਦੋਂ ਬੰਦੇ ਨੂੰ ਬਾਹਰੀ ਧਨ ਦੀ ਸਮਝ ਆਉਂਦੀ ਹੈ ਨਾ, ਬਾਹਰੀ ਧਨ ਨੂੰ ਇਕੱਠਾ ਕਰਨ ਦੇ ਲਈ ਬੰਦਾ ਦਿਨ ਰਾਤ ਇੱਕ ਕਰ ਦਿੰਦਾ, ਰਾਤ ਨਹੀਂ ਵੇਖਦਾ, ਦਿਨ ਨਹੀਂ ਵੇਖਦਾ, ਕਿਉਂਕਿ ਧਨ ਦੀ ਸਮਝ ਹੈ ਵੀ ਇਹ ਕੰਮ ਆਏਗਾ, ਜੋੜਦੇ ਆ ਨਾ। ਸਾਨੂੰ ਧਰਮ ਦੀ ਸਮਝ ਹੀ ਨਹੀਂ, ਤਾਂ ਹੀ ਤਾਂ ਅੰਮ੍ਰਿਤ ਵੇਲੇ ਵੀ ਨਹੀਂ ਉੱਠਿਆ ਜਾਂਦਾ। ਗੁਰੂ ਜੀ ਸਮਝਾਉਂਦੇ ਨੇ, ਪੁੱਤ ਇਹ ਬਾਹਰੀ ਧਨ ਤਾਂ ਓਨਾ ਟਾਈਮ ਹੈ ਜਿੰਨਾ ਟਾਈਮ ਸਾਹ ਚੱਲਦੇ ਨੇ, ਮਾਇਆ ਗੁਜਰਾਨ ਹੈ। ਗੁਰੂ ਜੀ ਕਿਤੇ ਨਹੀਂ ਕਹਿੰਦੇ ਵੀ ਸਿੱਖ ਨੇ ਰੁਪਏ ਨਹੀਂ ਕਮਾਉਣੇ, ਕਮਾਉਣੇ ਨੇ, ਪਰ ਹੱਕ ਦੀ ਕਮਾਈ ਦੇ ਕਮਾਉਣੇ ਨੇ। ਹੱਕ ਦੀ ਕਮਾਈ ਨਾਲ ਭਾਵੇਂ ਕੋਈ ਕਰੋੜਪਤੀ ਬਣ ਜੇ, ਫੇਰ ਹੀ ਦਸਵੰਧ ਕੱਢਾਂਗੇ, ਫੇਰ ਹੀ ਲੋੜਵੰਦਾਂ ਦੀ ਮਦਦ ਹੋਏਗੀ। ਜੇ ਅਸੀਂ ਕਮਾਈ ਕਰਾਂਗੇ, ਕਿਰਤ ਕਰਾਂਗੇ, 100 ਰੁਪਏ ਕਮਾਵਾਂਗੇ, ਫੇਰ ਹੀ 10 ਰੁਪਏ ਲੈ ਕੇ ਆਵਾਂਗੇ। ਜੇ ਲੱਖ ਕਮਾਵਾਂਗੇ, 10,000 ਲੈ ਕੇ ਆਵਾਂਗੇ, ਫੇਰ ਹੀ ਲੋੜਵੰਦ ਭਰਾਵਾਂ ਦੀ, ਭੈਣਾਂ ਦੀ ਬਾਂਹ ਫੜਾਂਗੇ, ਉਹਨਾਂ ਦੇ ਕੰਮ ਆਵਾਂਗੇ, ਜੇ ਆਪਾਂ ਕਿਰਤ ਕਰਾਂਗੇ। ਗੁਰਬਾਣੀ ਇਹ ਨਹੀਂ ਕਹਿੰਦੀ ਕਿ ਰੁਪਏ ਨਹੀਂ ਕਮਾਉਣੇ, ਕਮਾਉਣੇ ਨੇ, ਹੱਕ ਦੀ ਕਮਾਈ ਕਰਨੀ ਹੈ, ਹੱਕ ਦੀ ਕਮਾਈ ਦੇ ਵਿੱਚੋਂ ਮਦਦ ਕਰਨੀ ਆ। ਪਰ ਇਹ ਧਨ ਦੇ ਨਾਲ ਸੁਰਤ ਨਹੀਂ ਜੋੜਨੀ, ਪਕੜ ਨਹੀਂ ਬਣਾਉਣੀ। ਇਹ ਤੇ ਓਨਾ ਟਾਈਮ ਹੈ ਜਿੰਨਾ ਟਾਈਮ ਸਾਹ ਚੱਲਦੇ ਨੇ। ਸਰ ਪਰ ਉੱਠੀ ਚੱਲਣਾ, ਛੱਡ ਜਾਸੀ ਲੱਖ ਕਮਾਏ ਨੇ। ਲੱਖਾਂ ਕਰੋੜਾਂ ਜੀ ਸਦਕੇ ਕਮਾਈਏ, ਹੱਕ ਦੀ ਕਮਾਈ ਨਾਲ ਕਮਾਈਏ। ਪਰ ਯਾਦ ਰੱਖਿਓ, ਸਰ ਪਰ ਦਾ ਅਰਥ ਹੈ ਜ਼ਰੂਰ, ਲਾਜ਼ਮੀ, ਇੱਥੋਂ ਉੱਠ ਕੇ ਚਲੇ ਜਾਵਾਂਗੇ ਤੇ ਸਭ ਕੁਝ ਛੱਡ ਕੇ ਜਾਵਾਂਗੇ। ਛੱਡ ਜਾਸੀ ਲੱਖ ਕਰੋੜ, ਲੱਖਾਂ ਕਰੋੜਾਂ ਇੱਥੇ ਹੀ ਰਹਿਣਗੇ। ਹੁਣ ਇਹ ਧਨ ਦੀ ਸਮਝ ਹੈ, ਪਤਾ ਹੈ ਵੀ ਇਹਦੇ ਨਾਲ ਪਦਾਰਥ ਆਉਣਗੇ, ਚੀਜ਼ਾਂ ਆਉਣਗੀਆਂ, ਕਮਾ ਲਏ, ਇਕੱਠੇ ਕਰ ਲਏ, ਪਰ ਉਸ ਧਨ ਦੀ ਸਮਝ ਹੀ ਨਹੀਂ ਜਿਹੜਾ ਧਨ ਉਦੋਂ ਵੀ ਨਾਲ ਨਿਭਦਾ ਜਦੋਂ ਸਾਹ ਬੰਦ ਹੋ ਜਾਂਦੇ ਨੇ। ਉਹ ਧਨ ਵੀ ਤਾਂ ਇਕੱਠਾ ਕਰੀਏ ਨਾ, ਉਹਦੇ ਲਈ 1 ਮਿੰਟ ਕੱਢ ਲਈਏ, ਹੌਲੀ ਹੌਲੀ ਵਧਾਈਏ, 10 ਮਿੰਟ 'ਤੇ ਆਈਏ, ਘੰਟੇ 'ਤੇ ਆਈਏ। ਸੰਚ ਹਰ ਧਨ ਇਕੱਠਾ ਕਰੀਏ, ਸੰਚ ਦਾ ਅਰਥ ਹੈ ਕਿਹੜਾ? ਹਰੀ ਧਨ। ਸੰਚ ਹਰ ਧਨ ਪੂਜ ਸਤਿਗੁਰ ਛੋੜ ਸਗਲ ਵਿਕਾਰ। ਕਿਉਂ ਇਕੱਠਾ ਕਰਨਾ? ਗੁਰੂ ਜੀ ਫਰਮਾਉਂਦੇ ਨੇ, ਜਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਊਹਾਂ ਸੰਗ ਤੋਸਾ। ਜਹ ਪੈਂਡੇ ਮਹਾ ਅੰਧ ਗੁਬਾਰਾ, ਹਰ ਕਾ ਨਾਮ ਇਹ ਨਾਲ ਨਿਭਦਾ ਹੈ ਨਾ। ਇਸੇ ਕਰਕੇ ਬਾਬਾ ਕਬੀਰ ਜੀ ਫਰਮਾਉਂਦੇ, ਲੁੱਟੀਏ ਰਾਮ ਨਾਮ ਨੂੰ, ਇਕੱਤਰ ਕਰੀਏ, ਸਮਾਂ ਕੱਢਣਾ ਸ਼ੁਰੂ ਕਰੀਏ। ਗੁਰੂ ਬਾਬਾ ਜੀ ਫਰਮਾਉਂਦੇ ਨੇ, ਨਾਨਕ ਅੱਗੇ ਸੋ ਮਿਲੈ ਜੇ ਖੱਟੈ ਘਾਲੈ ਦੇਹ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਾਹ ਆਏ ਕੰਮ। ਜਿਹੜੇ ਸੋਹਣੇ ਕੰਮ ਕਰਦੇ ਉਹੀ ਨਾਲ ਨਿਭਣੇ ਨੇ। ਇਹ ਨਹੀਂ ਕਿ ਸਾਡੇ ਮਰਨ ਤੋਂ ਬਾਅਦ ਕੋਈ ਪਿੱਛੇ ਕੁਝ ਪਹੁੰਚਾ ਦੇਵੇਗਾ, ਇੱਦਾਂ ਕੁਝ ਵੀ ਪਹੁੰਚਾਇਆ ਨਹੀਂ ਜਾਂਦਾ। ਸਮਝੀਏ, ਸ਼ਰਾਧਾਂ ਦੇ ਨਾਂ ਉੱਤੇ ਜੋ ਪਖੰਡ ਹੁੰਦਾ, ਮਨਮਤ ਹੁੰਦੀ ਹੈ, ਤੋਂ ਉੱਪਰ ਉੱਠੀਏ। ਜਿਹੜੇ ਬਿਰਧ ਆਸ਼ਰਮ ਖੁੱਲ੍ਹ ਰਹੇ ਆ ਨਾ ਪੰਜਾਬ ਦੀ ਧਰਤੀ ਤੇ, ਇਹ ਦੱਸ ਰਹੇ ਨੇ ਵੀ ਆਪਾਂ ਗੁਰੂ ਜੀ ਦੇ ਬਚਨਾਂ ਨੂੰ ਸੁਣਿਆ ਜ਼ਰੂਰ ਹੈ, ਮੰਨਿਆ ਨਹੀਂ। ਜੇ ਮੰਨਿਆ ਹੁੰਦਾ ਤਾਂ ਜਿਉਂਦੇ ਮਾਪਿਆਂ ਦੀ ਸੇਵਾ ਕਰਦੇ, ਉਹਨਾਂ ਨੂੰ ਬਿਰਧ ਆਸ਼ਰਮਾਂ 'ਚ ਨਾ ਛੱਡਦੇ। ਜਿਉਂਦਿਆਂ ਦੀ ਸੇਵਾ ਕਰੀਏ, ਮਰਨ ਤੋਂ ਬਾਅਦ ਕੁਝ ਵੀ ਕਿਤੇ ਨਹੀਂ ਜਾਂਦਾ। ਇਹ ਸ਼ਰਾਧ ਕਰਨੇ ਪਖੰਡ ਹੈ, ਮਨਮਤ ਹੈ, ਭਰਮ ਹੈ, ਕਰਮ ਕਾਂਡ ਹੈ, ਇਹਨੂੰ ਛੱਡ ਦਈਏ। ਤੇ ਕਿਸੇ ਨੇ ਤਾਂ ਹਾਸ ਰਸ ਦੇ ਵਿੱਚ ਇੱਕ ਕਹਾਣੀ ਵੀ ਲਿਖੀ ਸੀ ਬੜੀ ਪਿਆਰੀ। ਕਹਿੰਦੇ ਕੋਈ ਵੀਰ ਨਾ ਸਮਝ ਗਿਆ, ਕਲਾਸਾਂ ਗੁਰਮਤਿ ਦੀਆਂ ਲਾਉਣ ਤੋਂ ਬਾਅਦ ਉਹਨੂੰ ਪਤਾ ਲੱਗ ਗਿਆ ਵੀ ਸ਼ਰਾਧ ਨਾਮ ਦੀ ਤਾਂ ਕੋਈ ਚੀਜ਼ ਹੀ ਨਹੀਂ ਹੁੰਦੀ। ਹੁਣ ਘਰ ਦੇ ਇਸ ਭਰਮ ਵਿੱਚ ਫਸੇ ਹੋਏ ਸੀ, ਸ਼ਰਾਧ ਕਰਦੇ ਸੀ ਪਿੱਤਰਾਂ ਦੇ ਨਿਮਿਤ, ਜੋ ਵੱਡੇ ਵਡੇਰੇ ਚੜ੍ਹਾਈ ਕਰ ਗਏ ਉਹਨਾਂ ਦੇ ਨਿਮਿਤ। ਉਹਨੇ ਸੋਚਿਆ ਵੀ ਜੇ ਸਿੱਧਾ ਜਾ ਕੇ ਦੱਸਾਂਗਾ ਨਾ ਫਿਰ ਗੱਲ ਨਹੀਂ ਬਣਨੀ, ਸਿੱਧਾ ਜਾ ਕੇ ਕਵਾਂਗਾ ਤੇ ਝਗੜਾ ਪਏਗਾ। ਹੁੰਦਾ ਨਾ ਕਈ ਵਾਰ ਵੱਡੇ ਵਡੇਰੇ ਘਰ ਦੇ ਬਜ਼ੁਰਗ ਸੁਣਦੇ ਵੀ ਨਹੀਂ ਹੁੰਦੇ ਗੱਲ, ਉਹ ਕਹਿੰਦੇ ਵੀ ਤੂੰ ਕੱਲ੍ਹ ਦਾ ਜੰਮਿਆ ਸਾਨੂੰ ਮੱਤਾਂ ਦਿੰਦਾ। ਜੇ ਕੋਈ ਬੱਚਾ ਸਹੀ ਗੱਲ ਸਮਝਾਵੇ ਸੁਣ ਲੈਣੀ ਚਾਹੀਦੀ ਆ। ਇੱਥੇ ਉਮਰਾਂ ਨਹੀਂ ਵੇਖੀਆਂ ਜਾਂਦੀਆਂ, ਕੋਈ ਬੱਚਾ ਵੀ ਸਾਨੂੰ ਗੁਰਮਤਿ ਦੀ ਗੱਲ ਦ੍ਰਿੜ ਕਰਵਾ ਸਕਦਾ ਹੈ। ਤੇ ਉਸ ਵੀਰ ਨੇ ਸੋਚਿਆ ਵੀ ਗੱਲ ਬਣਨੀ ਨਹੀਂ, ਕਿਉਂਕਿ ਪਰਿਵਾਰ ਦਾ ਸੁਭਾਅ ਪਤਾ ਹੀ ਹੁੰਦਾ ਆਪਾਂ ਨੂੰ ਆਪੋ ਆਪਣੇ ਪਰਿਵਾਰਾਂ ਦਾ, ਵੀ ਚਲੋ ਕਿਉਂ ਨਾ ਇੱਕ ਤਰੀਕੇ ਨਾਲ ਸਮਝਾਇਆ ਜਾਵੇ। ਹੁਣ ਉਹਨੇ ਤਰੀਕਾ ਅਪਣਾਇਆ ਵੀ ਜੋ ਸ਼ਰਾਧਾਂ ਦਾ ਦਿਨ ਸੀ ਉਹਨੂੰ ਉਡੀਕਿਆ। ਸ਼ਰਾਧਾਂ ਦੇ ਦਿਨ ਆਏ ਤੇ ਬੁਲਾਇਆ ਗਿਆ ਪੁਜਾਰੀ ਨੂੰ। ਇੱਕ ਹੁੰਦਾ ਸੱਚਾ ਪੁਜਾਰੀ, ਉਹ ਆਪਾਂ ਸਾਰਿਆਂ ਨੇ ਬਣਨਾ, ਠਾਕੁਰ ਕਾ ਸੇਵਕ, ਆਹ ਪੁਜਾਰੀ ਆਪਾਂ ਬਣਨਾ। ਇੱਕ ਹੁੰਦਾ ਪਖੰਡੀ ਪੁਜਾਰੀ, ਉਹ ਨਹੀਂ ਬਣਨਾ ਜਿਹੜਾ ਭਰਮ 'ਚ ਪਾ ਕੇ ਦੁਨੀਆ ਨੂੰ ਲੁੱਟਦਾ, ਸੱਚ ਨਹੀਂ ਦੱਸਦਾ। ਹੁਣ ਉਹਨੂੰ ਬੁਲਾਇਆ ਤੇ ਸਭ ਕੁਝ ਤਿਆਰ ਕੀਤਾ, ਬੜੇ ਪਕਵਾਨ ਛਕਾਏ ਤੇ ਉਹ ਵੀਰ ਆਪ ਅੱਗੇ ਹੋ ਹੋ ਛਕਾ ਰਿਹਾ ਹੈ। ਉਹ ਪੁਜਾਰੀ ਨੂੰ ਵੀ ਲੱਗਦਾ ਵੀ ਇਹ ਬੜਾ ਸ਼ਰਧਾਵਾਨ ਹੈ। ਤੇ ਕਹਿੰਦੇ ਉਸ ਵੀਰ ਨੇ ਕਹਿ ਕੇ ਖੀਰ ਵੀ ਬਣਾਈ ਸਪੈਸ਼ਲ। ਜਦੋਂ ਸਭ ਕੁਝ ਛਕ ਲਿਆ ਨਾ, ਕਹਿੰਦੇ ਵੀ ਖੀਰ ਵੀ ਬਣੀ ਆ, ਬੜੇ ਬਦਾਮ ਕਾਜੂ ਘੋਟ ਘੋਟ ਵਿੱਚ ਪਾਏ ਨੇ ਵੀ ਇਹ ਵੀ ਛਕੋ। ਚਲੋ ਉਹ ਵੀ ਛਕਾਤੀ। ਤੇ ਹੁਣ ਪੁਜਾਰੀ ਤੁਰਨ ਲੱਗੇ ਹੈ। ਜਮਾਂ ਬਿਲਕੁਲ ਵੇਖੋ ਸਮਝਾਉਣ ਦਾ ਤਰੀਕਾ। ਐਨ ਮੌਕੇ ਦੇ ਉੱਤੇ ਉਸ ਵੀਰ ਨੇ ਆਪਣੇ ਪਿਤਾ ਜੀ ਨੂੰ ਆਵਾਜ਼ ਦਿੱਤੀ, ਕਹਿਣ ਲੱਗੇ, ਪਿਤਾ ਜੀ ਮੈਨੂੰ ਤਾਂ ਹੁਣ ਯਾਦ ਆਇਆ ਉਹ ਕਹਿਣ ਲੱਗੇ ਵੀ ਪੁੱਤ ਕੀ, ਕਿਉਂਕਿ ਪਹਿਲਾਂ ਅੱਗੇ ਹੋ ਕੇ ਉਹਨੇ ਸਭ ਕੁਝ ਖਵਾਇਆ ਤੇ ਪਿਤਾ ਨੂੰ ਵੀ ਲੱਗਦਾ ਵੀ ਇਹਦੀ ਬੜੀ ਭਾਵਨਾ ਸ਼ਰਾਧਾਂ ਦੇ ਵਿੱਚ, ਚੰਗਾ ਹੋਇਆ ਵੀ ਇਸ ਪਾਸੇ ਲੱਗਿਆ, ਕੱਲ੍ਹ ਨੂੰ ਸਾਡੇ ਵੀ ਕਰੂਗਾ। ਪਿਤਾ ਨੂੰ ਤੇ ਲੱਗਦਾ, ਉਹ ਕਹਿਣ ਲੱਗਿਆ ਵੀ ਦੱਸ ਪੁੱਤ, ਕਿਹੜੀ ਗੱਲ ਤੈਨੂੰ ਹੁਣ ਯਾਦ ਆਈ ਆ, ਕੀ ਰਹਿ ਗਿਆ, ਕੋਈ ਕਮੀ ਰਹਿ ਗਈ? ਵੀਰ ਕਹਿੰਦਾ ਵੀ ਕਮੀ ਵੀ ਬੜੀ ਵੱਡੀ ਰਹਿ ਗਈ, ਆਪਾਂ ਤੇ ਭੁੱਲ ਗਏ। ਪਿਤਾ ਜੀ ਪੁੱਛਦੇ ਨੇ, ਪੁੱਤ ਕੀ ਭੁੱਲ ਗਏ, ਕੀ ਰਹਿ ਗਿਆ ਦੱਸ, ਪੁਜਾਰੀ ਆਪਣੇ ਕੋਲ ਹੈ, ਆਪਾਂ ਹੁਣੇ ਠੀਕ ਕਰਾ ਲਾਂਗੇ, ਇਹਨਾਂ ਨੂੰ ਤੇ ਸਾਰੇ ਮੰਤਰ ਆਉਂਦੇ ਹੁੰਦੇ ਨੇ, ਇਹ ਸਭ ਕੁਝ ਕਰ ਦਿੰਦੇ ਨੇ। ਉਹ ਕਹਿਣ ਲੱਗਿਆ ਵੀ ਪਿਤਾ ਜੀ, ਆਪਾਂ ਤੇ ਪੁਜਾਰੀ ਨੂੰ ਛਕਾ ਦਿੱਤੀ ਖੀਰ ਤੇ ਆਪਾਂ ਨੂੰ ਯਾਦ ਹੀ ਨਹੀਂ ਰਿਹਾ ਵੀ ਆਪਣੇ ਬਾਪੂ ਜੀ ਨੂੰ ਤਾਂ ਸ਼ੂਗਰ ਹੀ ਬਹੁਤ ਸੀ, ਹੁਣ ਤੇ ਸ਼ੂਗਰ ਵੱਧ ਗਈ ਹੋਣੀ ਆ ਉਹਨਾਂ ਦੀ, ਇਹਨਾਂ ਨੇ ਸਭ ਕੁਝ ਤਾਂ ਉੱਤੇ ਪਹੁੰਚਾ ਤਾ, ਇਹ ਤੇ ਇੱਕ ਜਰੀਏ ਹੀ ਬਣੇ ਆ ਨਾ, ਤੇ ਉਹਨਾਂ ਨੇ ਸਭ ਕੁਝ ਉੱਤੇ ਪਹੁੰਚਾ ਦਿੱਤਾ ਤੇ ਬਾਪੂ ਜੀ ਤਾਂ ਗਾਲਾਂ ਹੀ ਕੱਢਦੇ ਹੋਣਗੇ ਵੀ ਨਾਲੇ ਚੰਗਾ ਭਲਾ ਪਤਾ ਹੈ ਸ਼ੂਗਰ ਹੈ, ਫਿਰ ਮਿੱਠਾ ਤੋਰੀ ਜਾਂਦੇ ਨੇ, ਹੁਣ ਕੀ ਕਰੀਏ? ਪਿਤਾ ਵੀ ਕਹਿੰਦੇ ਵੀ ਇਹ ਤੇ ਗੱਲ ਹੀ ਗਲਤ ਹੋ ਗਈ, ਕਰੀਏ ਕੀ? ਵੀਰ ਫਿਰ ਕਹਿੰਦਾ, ਉਹਨੇ ਤੇ ਸਭ ਕੁਝ ਸੋਚਿਆ ਸੀ ਕਿਉਂਕਿ ਸਮਝਾਉਣਾ ਹੈ ਨਾ ਪਰਿਵਾਰ ਨੂੰ। ਕਹਿਣ ਲੱਗਿਆ, ਪਿਤਾ ਜੀ ਹਜੇ ਵੀ ਕੁਝ ਨਹੀਂ ਵਿਗੜਿਆ, ਪੁਜਾਰੀ ਕੋਲ ਹੈ, ਬਾਪੂ ਜੀ ਜਦੋਂ ਮਿੱਠੀ ਚੀਜ਼ ਛਕ ਲੈਂਦੇ ਸੀ ਨਾ, ਸ਼ੂਗਰ ਦਾ ਟੀਕਾ ਲਵਾ ਦਿੰਦੇ ਹੁੰਦੇ ਸੀ ਆਪਾਂ ਘੱਟ ਕਰਾਉਣ ਦਾ। ਮੈਂ ਹੁਣੇ ਡਾਕਟਰ ਨੂੰ ਲੈ ਕੇ ਆਉਣਾ, ਤੁਸੀਂ ਪੁਜਾਰੀ ਨੂੰ ਬਿਠਾਓ, ਜਿੱਥੇ ਖੀਰ ਇਹਨਾਂ ਨੇ ਉੱਤੇ ਪਹੁੰਚਾਈ ਹੈ ਟੀਕਾ ਵੀ ਪਹੁੰਚਾ ਦੇਣਗੇ, ਟੀਕਾ ਵੀ ਲਵਾ ਦਿੰਦੇ ਆ। ਪੁਜਾਰੀ ਨੇ ਵੇਖਿਆ ਵੀਰ ਤੇ ਚਲਿਆ ਗਿਆ, ਵੀਰ ਨੂੰ ਵੀ ਪਤਾ ਵੀ ਕਿਹੜਾ ਰੁਕਣਾ। ਉਹਨੇ ਵੇਖਿਆ ਵੀ ਜੇ ਕਿਤੇ ਟੀਕਾ ਲੱਗ ਗਿਆ ਅੱਗੇ ਤੇ ਕਿਹੜਾ ਪਹੁੰਚਣਾ, ਮੈਂ ਹੀ ਅੱਗੇ ਪਹੁੰਚ ਜਾਣਾ। ਉਹ ਕਿੱਥੇ ਖੜਦਾ, ਭੱਜ ਗਿਆ। ਤੇ ਪਰਿਵਾਰ ਨੂੰ ਆ ਕੇ ਵੀਰ ਪੁੱਛਦੇ ਵੀ ਕਿੱਥੇ ਹੈ? ਉਹ ਦੱਸਦੇ ਨਹੀਂ ਵੀ ਉੱਥੇ ਚਲਿਆ ਗਿਆ। ਫਿਰ ਬਿਠਾਇਆ, ਸਮਝਾਇਆ ਵੀ ਆਹ ਵੇਖੋ ਅਸਲੀਅਤ ਇਹਨਾਂ ਲੋਕਾਂ ਦੀ, ਜੇ ਵਾਕਈ ਇਹਨਾਂ ਨੂੰ ਕੋਈ ਅਸਰ ਨਾ ਹੁੰਦਾ ਹੋਵੇ, ਸਭ ਕੁਝ ਉੱਤੇ ਹੀ ਜਾਂਦਾ ਹੋਵੇ, ਤਾਂ ਅੱਜ ਇਹ ਟੀਕਾ ਵੀ ਜ਼ਰੂਰ ਲਵਾ ਕੇ ਜਾਂਦਾ। ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਵਧੀਆ ਪਕਵਾਨ ਮਿਲਦੇ ਨੇ, ਕਹਿੰਦੇ ਛਕੀ ਚੱਲੋ। ਸਤਿਗੁਰੂ ਜੀ ਪਹਿਲਾਂ ਹੀ ਸਮਝਾਉਂਦੇ ਨੇ, ਪੁੱਤ ਨਿਕਲ ਭਰਮ ਵਿੱਚੋਂ ਬਾਹਰ। ਇਹ ਤੇ ਜਿਹੜਾ ਭੋਜਨ ਪ੍ਰਸ਼ਾਦ ਹੈ, ਇਹ ਤੇ ਜਿਉਂਦੇ ਜੀ ਦੀ ਸਰੀਰ ਦੀ ਖੁਰਾਕ ਹੈ, ਆਤਮਾ ਦੀ ਖੁਰਾਕ ਇਹ ਨਹੀਂ। ਆਤਮਾ ਦੀ ਖੁਰਾਕ ਹੈ ਬਾਣੀ, ਨਾਮ, ਸਿਮਰਨ। ਜਿਵੇਂ ਆਪਾਂ ਪ੍ਰਸ਼ਾਦਾ ਪਾਣੀ ਸਰੀਰ ਨੂੰ ਦੇਣਾ ਬੰਦ ਕਰ ਦਈਏ ਨਾ, ਕਮਜ਼ੋਰ ਹੋ ਜਾਂਦਾ ਹੈ। ਤੇ ਜਿਹੜੇ ਨਾਮ ਦੀ ਖੁਰਾਕ ਮਨ ਨੂੰ ਨਹੀਂ ਦਿੰਦੇ, ਉਹਨਾਂ ਦਾ ਮਨ ਵੀ ਬਹੁਤ ਕਮਜ਼ੋਰ ਹੋ ਜਾਂਦਾ ਹੈ। ਆਤਮਿਕ ਮੌਤੇ ਮਰ ਜਾਂਦੇ ਨੇ ਉਹ ਲੋਕ। ਫਿਰ ਨਿੱਕੀ ਨਿੱਕੀ ਗੱਲ ਤੋਂ ਡਰਦੇ ਨੇ, ਜੇ ਆਹ ਨਾ ਕੀਤਾ ਇੱਦਾਂ ਨਾ ਹੋ ਜੇ, ਆਹ ਨਾ ਕੀਤਾ ਇੱਦਾਂ ਨਾ ਹੋ ਜੇ। ਤਾਂ ਹੀ ਤੇ ਗੁਰੂ ਪਿਤਾ ਜੀ ਰੋਜ਼ ਫਰਮਾਉਂਦੇ ਆ ਨਾ, ਆਖਾਂ ਜੀਵਾਂ ਵਿਸਰੈ, ਮਰ ਜਾਂਦੇ ਆ ਨਾ, ਆਤਮਿਕ ਮੌਤੇ ਮਰਦੇ ਆ। ਆਖਣ ਔਖਾ ਸਾਚੇ ਨਾਮ ਕੀ, ਜੇ ਕਿਤੇ ਆਹ ਭੁੱਖ ਲੱਗ ਜਾਵੇ, ਇਹ ਲੱਗਦੀ ਆ ਜੀ ਆਤਮਾ ਨੂੰ ਭੁੱਖ।
ਕਦੋਂ ਲੱਗਦੀ ਹੈ? ਜਦੋਂ ਆਪਾਂ ਇਹਨੂੰ, ਜਿਵੇਂ ਆਮ ਹੀ ਗੱਲ ਹੈ ਨਾ, ਕੋਈ ਬੰਦਾ ਬਿਮਾਰ ਹੋ ਜੇ, ਉਹਨੂੰ ਭੁੱਖ ਨਹੀਂ ਲੱਗਦੀ, ਸਰੀਰ ਦੀ ਭੁੱਖ ਮਰ ਜਾਂਦੀ ਹੈ ਬਿਮਾਰ ਹੋਣ ਦੇ ਨਾਲ। ਆਪਾਂ ਕਹਿੰਦੇ ਵੀ ਥੋੜ੍ਹਾ ਖਾ ਲਾ, ਇੱਕ ਬੁਰਕੀ ਖਾ ਲਾ, ਅੱਧਾ ਸੇਬ ਖਾ ਲਾ, ਅੱਧੇ ਚੋਂ ਅੱਧਾ ਖਾ ਲਾ, ਵੀ ਜਿਵੇਂ ਖਾਏਗਾ ਹੌਲੀ ਹੌਲੀ ਭੁੱਖ ਵੱਧ ਜਾਊਗੀ। ਇਸੇ ਤਰ੍ਹਾਂ ਜੇ ਸਾਡਾ ਮਨ ਜ਼ਿਆਦਾ ਕਮਜ਼ੋਰ ਹੋਇਆ ਪਿਆ, ਬਿਮਾਰ ਹੈ, ਨਿੱਕੀ ਨਿੱਕੀ ਗੱਲ ਤੋਂ ਡਰਦੇ, ਇਹਨੂੰ ਭੋਜਨ ਖਵਾਉਣਾ ਸ਼ੁਰੂ ਕਰੀਏ, ਭਾਵੇਂ 1 ਮਿੰਟ ਤੋਂ ਸ਼ੁਰੂਆਤ ਕਰ ਲਈਏ। ਜਪਜੀ ਸਾਹਿਬ ਦੀਆਂ 38 ਪੌੜੀਆਂ ਨੇ ਨਾ, ਇੱਕ ਦਿਨ ਵਿੱਚ ਇੱਕ ਪੌੜੀ ਪੜ੍ਹੋ, ਦੂਜੇ ਦਿਨ ਦੂਜੀ ਪੜ੍ਹੋ, ਫਿਰ ਤੀਜੀ ਪੜ੍ਹੋ, ਸਮਾਪਤੀ ਹੋ ਗਈ, ਇੱਕ ਦਿਨ ਵਿੱਚ ਦੋ ਦੋ ਪੌੜੀਆਂ ਪੜ੍ਹਨੀਆਂ ਸ਼ੁਰੂ ਕਰ ਦਿਓ। ਫਿਰ ਸਮਾਪਤੀ ਹੋ ਗਈ, ਤਿੰਨ ਤਿੰਨ ਪੜ੍ਹੋ। ਤੁਸੀਂ ਦਿਨਾਂ 'ਚ ਹੀ ਦੇਖੋਗੇ ਮਨ ਕਿੰਨਾ ਬਲਵਾਨ ਹੋਏਗਾ। ਹੁਣ ਤੇ ਨਿੱਕੀ ਨਿੱਕੀ ਗੱਲ ਤੋਂ ਡਰਦਾ। ਕਈ ਕਹਿੰਦੇ ਜੀ ਪਹਿਲਾਂ ਤੋਂ ਸ਼ਰਾਧ ਕਰਦੇ ਸੀ, ਜੇ ਹੁਣ ਹਟ ਗਏ ਕੁਝ ਹੋਈ ਨਾ ਜਾਵੇ। ਕੋਈ ਕਹਿੰਦਾ ਅਸੀਂ ਪਹਿਲਾਂ ਤੋਂ ਫਲਾਨੀ ਜਗ੍ਹਾ 'ਤੇ ਮੱਥੇ ਟੇਕਦੇ ਸੀ, ਦੁੱਧ ਪਾ ਕੇ ਆਉਂਦੇ ਸੀ, ਜੇ ਨਾ ਗਏ ਕੁਝ ਹੋਈ ਨਾ ਜਾਵੇ। ਫਿਰ ਵੇਖਿਓ ਮਨ ਕਿੰਨਾ ਮਜ਼ਬੂਤ ਹੋ ਜਾਣਾ। ਆਪਾਂ ਤੇ ਆਪ ਕਹਾਂਗੇ ਵੀ ਹੁਣ ਸਮਝ ਆ ਗਈ, ਇੱਕ ਮਾਲਕ ਤੋਂ ਬਿਨਾਂ ਦੂਜਾ ਕੋਈ ਵੀ ਨਹੀਂ। ਹਰ ਇੱਕ ਸੈਦਾ ਹੈ ਅਮਰ, ਇੱਕੋ ਹਰ ਚਿੱਤ ਧਰ, ਹਰ ਤਿਸ ਬਿਨ ਕੋਈ ਨਾਹੀ ਡਰ, ਭਰਮ ਭਉ ਦੂਰ ਕਰ। ਸਾਰੇ ਡਰ ਹੀ ਦੂਰ ਹੋ ਜਾਣੇ ਨੇ। ਸੋ ਕੋਸ਼ਿਸ਼ ਕਰੀਏ ਦਿਨ ਅੱਜ ਤੇ ਅਸੀਂ ਕਹਿੰਦੇ ਨਾ ਬਾਣੀ ਪੜ੍ਹਨ ਨੂੰ ਮਨ ਨਹੀਂ ਕਰਦਾ, ਥੋੜ੍ਹੀ ਥੋੜ੍ਹੀ ਖੁਰਾਕ ਦਈਏ, ਇਹਨੂੰ ਐਸੀ ਭੁੱਖ ਲੱਗਣੀ ਆ ਕਿ ਬਾਣੀ ਪੜ੍ਹੇ ਬਿਨਾਂ ਚੈਨ ਹੀ ਨਹੀਂ ਆਉਣੀ। ਜਿਹੜੇ ਤੰਦਰੁਸਤ ਹੁੰਦੇ ਆ ਨਾ ਸਰੀਰ, ਉਹ ਕਈ ਵਾਰ ਤਿੰਨ ਤਿੰਨ ਟਾਈਮ ਪ੍ਰਸ਼ਾਦਾ ਛਕ ਲੈਂਦੇ ਨੇ, ਚੈਨ ਨਹੀਂ ਆਉਂਦੀ ਜਿੰਨਾ ਟਾਈਮ ਪ੍ਰਸ਼ਾਦਾ ਨਹੀਂ ਛਕਦੇ। ਕਈ ਤੇ ਇੱਦਾਂ ਦੇ ਵੀ ਮੈਂ ਵੇਖੇ ਨੇ, ਘਰੋਂ ਬਾਹਰ ਜਾਣ, ਕੁਝ ਮਰਜ਼ੀ ਛਕੀ ਜਾਣ, ਪਰ ਜਿੰਨਾ ਟਾਈਮ ਘਰ ਦਾ ਪ੍ਰਸ਼ਾਦਾ ਨਹੀਂ ਨਾ ਮਿਲਦਾ, ਉਹਨਾਂ ਦੀ ਗੱਲ ਹੀ ਨਹੀਂ ਬਣਦੀ। ਕਹਿੰਦੇ ਨਹੀਂ ਘਰੇ ਆ ਕੇ ਲਾਜ਼ਮੀ ਛਕਣਾ ਹੈ, ਕਹਿੰਦੇ ਚੈਨ ਹੀ ਨਹੀਂ ਆਉਂਦੀ ਜਿੰਨਾ ਟਾਈਮ ਘਰ ਦਾ ਪ੍ਰਸ਼ਾਦਾ ਨਹੀਂ ਛਕਦੇ। ਇਸੇ ਤਰ੍ਹਾਂ ਹੀ ਮਨ ਬਿਮਾਰ ਹੈ, ਜਿਹਨੂੰ ਭੁੱਖ ਨਹੀਂ ਲੱਗੀ, ਥੋੜ੍ਹਾ ਥੋੜ੍ਹਾ ਛਕਾਉਣਾ ਸ਼ੁਰੂ ਕਰੀਏ ਸ਼ਬਦ ਦਾ ਲੰਗਰ, ਇਹਨੂੰ ਐਸੀ ਭੁੱਖ ਲੱਗਣੀ ਆ ਫਿਰ ਤਾਂ ਛਕੇ ਬਿਨਾਂ ਇਹਨੂੰ ਨੀਂਦ ਹੀ ਨਹੀਂ ਆਇਆ ਕਰਨੀ, ਚੈਨ ਹੀ ਆਉਣੋਂ ਹਟ ਜਾਊਗੀ। ਸੋ ਜੁੜੀਏ ਬਾਣੀ ਦੇ ਨਾਲ। ਫਿਰ ਜਿਵੇਂ ਜਿਵੇਂ ਗੁਰੂ ਜੀ ਕਹਿੰਦੇ ਨੇ, ਪਹਿਲਾਂ ਸੁਣੀਏ, ਜ਼ਬਾਨ ਨਾਲ ਪੜ੍ਹੀਏ, ਸੁਰਤ ਨਾਲ ਸੁਣੀਏ, ਫਿਰ ਮੰਨੀਏ ਵੀ ਗੁਰੂ ਜੀ ਨੇ ਕਹਿ ਤਾ ਬਸ ਅੱਜ ਤੋਂ ਇਹ ਭਰਮ ਛੱਡ ਦੇਣਾ, ਜਿਵੇਂ ਜਿਵੇਂ ਪਤਾ ਲੱਗਦਾ ਛੱਡਦੇ ਜਾਈਏ, ਫਿਰ ਕਿਰਪਾ ਹੋ ਜਾਣੀ ਆ, ਉਹਨਾਂ 'ਚ ਨਾਮ ਆ ਜਾਣਾ। ਪੰਚ ਪਰਵਾਣ ਪੰਚ ਪ੍ਰਧਾਨ ਪੰਚੇ ਪਾਵੈ ਦਰਗਾਹ ਮਾਨ। ਜਿਉਂਦੇ ਮਾਪਿਆਂ ਦੀ ਸੇਵਾ ਕਰੀਏ। ਅਤੇ ਮੈਂ ਨਾਲ ਇਹ ਵੀ ਬੇਨਤੀ ਕਰਦੀ ਹੁੰਦੀ ਹਾਂ ਵੀ ਜਿੱਥੇ ਬੱਚਿਆਂ ਨੇ ਮਾਪਿਆਂ ਦੀ ਸੇਵਾ ਕਰਨੀ ਆ, ਉੱਥੇ ਭਾਈ ਮਾਪਿਆਂ ਦਾ ਵੀ ਫਰਜ਼ ਬਣਦਾ ਵੀ ਬੱਚਿਆਂ ਨੂੰ ਸਹੀ ਜੀਵਨ ਜਾਂਚ ਸਿਖਾਉਣ, ਬੱਚਿਆਂ ਨੂੰ ਟਾਈਮ ਦੇਣ।
ਅੱਜ ਸਾਡੇ ਹਾਲਾਤ ਨੇ ਵੀ ਬੱਚੇ ਸਕੂਲੋਂ ਘਰ ਆਉਂਦੇ ਨੇ, ਅਸੀਂ ਮੋਬਾਇਲ 'ਤੇ ਲੱਗੇ ਹਾਂ, ਅਸੀਂ ਟਾਈਮ ਨਹੀਂ ਦੇ ਰਹੇ ਆਪਣੇ ਬੱਚਿਆਂ ਨੂੰ, ਅਤੇ ਬਾਅਦ ਵਿੱਚ ਕਹਿੰਦੇ ਵੀ ਬੱਚਿਆਂ ਨੇ ਸਾਨੂੰ ਟਾਈਮ ਨਹੀਂ ਦਿੱਤਾ, ਜਾਂ ਅਸੀਂ ਆਪਣੇ ਕੰਮਾਂ ਕਾਰਾਂ ਵਿੱਚ ਵਿਅਸਤ ਹਾਂ। ਕੰਮਾਂ ਦੇ ਵਿੱਚੋਂ ਟਾਈਮ ਕੱਢਣਾ ਪਏਗਾ ਬੱਚੇ ਨੂੰ ਜਪੁਜੀ ਸਾਹਿਬ ਸਿਖਾਉਣ ਦੇ ਲਈ, ਇਹ 'ਤੇ ਸਮਾਂ ਦੇਣਾ ਪੈਣਾ। ਜੇ ਉਹਨਾਂ ਨੂੰ ਸੱਚੀ ਬਾਣੀ ਨਾਲ ਜੋੜਾਂਗੇ ਨਾ, ਕੱਲ੍ਹ ਨੂੰ ਅੱਗੇ ਜਾ ਕੇ ਤਾਂ ਹੀ ਉਹ ਸਤਿਕਾਰ ਕਰਨਗੇ ਜੇ ਉਹਨਾਂ ਬਾਣੀ 'ਚ ਪੜ੍ਹਿਆ ਹੋਏਗਾ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਫਿਰ ਕਹਿਣਾ ਨਹੀਂ ਪੈਣਾ ਵੀ ਇਹ ਟਾਈਮ ਨਹੀਂ ਦਿੰਦੇ, ਟਾਈਮ ਦੇਣ, ਉਹ ਆਪ ਦੇਣਗੇ। ਜਦੋਂ ਉਹਨਾਂ ਨੇ ਪੜ੍ਹ ਲਿਆ ਸਭ ਮੈਂ ਜੋਤ ਜੋਤ ਹੈ ਸੋਈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ ਗੋਬਿੰਦ, ਫਿਰ ਉਹਨਾਂ ਨੂੰ ਦੱਸਣਾ ਥੋੜ੍ਹਾ ਪੈਣਾ ਵੀ ਸੇਵਾ ਕਰੋ। ਉਹਨਾਂ ਨੂੰ ਤੇ ਮਾਤਾ ਪਿਤਾ ਵਿੱਚੋਂ ਵੀ ਰੱਬ ਦਿਸਣਾ, ਅਤੇ ਉਹ ਤਾਂ ਦਿਸੂਗਾ ਜੇ ਮਾਤਾ ਪਿਤਾ ਬੱਚਿਆਂ 'ਚੋਂ ਰੱਬ ਦੇਖਣਗੇ, ਬੱਚਿਆਂ ਨੂੰ ਟਾਈਮ ਦੇਣਗੇ। ਦਾਦਾ ਦਾਦੀ, ਮਾਤਾ ਪਿਤਾ, ਪਰਿਵਾਰਕ ਮੈਂਬਰ, ਬੱਚਿਆਂ ਨੂੰ ਟਾਈਮ ਦੇਣਾ ਸ਼ੁਰੂ ਕਰੀਏ।